All rise for the lamp lighting. It focuses on igniting knowledge.
ਛੱਡ ਦਿਓ ਜੀ।
ਓਕੇ ਜੀ। ਹਾਂਜੀ।
Give a big round of applause.
Annual Sports Meet 2025 of our school. Today is a day filled with excitement, enthusiasm, and the extraordinary spirit.
ਦੇਹ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਦੇਹ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ।
Celebration enthusiasm. Today is the celebration of Sports Day.
बढ़कर अकेला तू पहल कर, देखकर तुझको काफिला खुद बन जाएगा।
We invite our respected Professor Dr. R.S. Sandhu, former Dean and Head of Department, Guru Nanak Dev University.
Well done, students. Well done, students. Keep it up. Hurry up, yes, let's go. Keep it up. Well done, students.
ਉਹਦਾ ਬੈਗ ਡਿੱਗ ਗਿਆ, ਉਹਨੂੰ ਫੜ ਜਾਵੇ।
Please clap for these students. What a beautiful performance.
Position Lakshdeep Singh.
Lakshdeep Singh ਕਿਹੜਾ?
Second position Takveer Singh. Third position Kamaljit Singh.
Teachers' value and sportsmanship helping us become better individuals.
ਇਹ ਖੇਡਾਂ ਦਾ ਆਪਸ 'ਚ ਬੜਾ ਡੂੰਘਾ ਡੂੰਘਾ ਸੁਮੇਲ ਹੈ ਤੇ ਪਹਿਲਾਂ ਤਾਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਤਾਂ ਸਾਨੂੰ ਦੱਸਿਆ ਜਾਂਦਾ ਸੀਗਾ, "ਪੜ੍ਹੋਗੇ ਲਿਖੋਗੇ ਬਣੋਗੇ ਨਵਾਬ, ਖੇਲੋਗੇ ਕੂਦੋਗੇ ਹੋਵੋਗੇ ਖਰਾਬ।" ਪਰ ਹੁਣ ਜਿਹੜਾ ਜ਼ਮਾਨਾ ਹੈ ਨਾ, ਉਹ ਖੇਡਾਂ ਦਾ ਵੀ ਮੁੱਲ ਪੈ ਰਿਹਾ, ਖੇਡਾਂ ਦਾ ਵੀ ਮੁੱਲ ਪੈ ਰਿਹਾ। ਤੇ ਜੇ ਖੇਡਾਂ ਪੜ੍ਹਾਈ ਦੇ ਨਾਲ ਨਾਲ ਹੋਣ ਤਾਂ ਬਹੁਤ ਚੰਗੀ ਗੱਲ ਹੈ। ਤੇ ਇਹ ਜਿਹੜਾ ਅੱਜ ਦਾ ਫੰਕਸ਼ਨ ਹੈ, ਇਹ ਇਸ ਕਰਕੇ ਮੈਂ ਇੰਪੋਰਟੈਂਟ ਮੰਨਦਾ ਇਹ ਵੀ ਇਹਨਾਂ ਨੇ ਨਾ ਜਿਹੜਾ ਸਪੈਸ਼ਲ ਇੱਕ ਜਿਹੜਾ ਕੰਪੋਨੈਂਟ ਦਿੱਤਾ ਹੈ ਨਾ, ਉਹ ਪ੍ਰੀ ਨਰਸਰੀ, ਨਰਸਰੀ ਤੇ ਉਦੋਂ ਅਗਲੀ ਕਲਾਸ ਨੂੰ ਦਿੱਤਾ, ਜਿਹੜਾ ਕਿ ਮੇਰਾ ਖਿਆਲ ਹੈ ਵੀ ਉਹ 3 ਤੋਂ ਲੈ ਕੇ 5 ਸਾਲ, ਹਾਂ, 5 ਸਾਲ ਤੱਕ ਦੀਆਂ ਹੈ। ਇਹ ਇੱਕ ਬਹੁਤ ਵੱਡਾ ਵੱਡਾ ਇਨੀਸ਼ੀਏਟਿਵ ਹੈ। ਇਹ ਇਨੀਸ਼ੀਏਟਿਵ ਇਸ ਕਰਕੇ ਹੈ ਕਿਉਂਕਿ ਜੇ ਬੱਚੇ ਨੂੰ ਆਪਾਂ ਸ਼ੁਰੂ ਤੋਂ ਹੀ ਖੇਡਾਂ 'ਚ ਪਾਵਾਂਗੇ ਤਾਂ ਉਹ ਆਪਣਾ ਹੈਲਦੀ ਵੀ ਰਹੂਗਾ ਤੇ ਵੈਲਦੀ ਵੀ ਬਣ ਜਾਊਗਾ ਤੇ ਵਾਈਜ਼ ਵੀ ਬਣ ਜਾਊਗਾ। ਸੋ ਆਪਾਂ ਕਹਿੰਦੇ ਨਾ ਵੀ ਜਿਵੇਂ sound mind in a sound body, ਵੀ ਜਿੰਨਾ ਚੰਗਾ ਸਰੀਰ ਹੋਊ, ਜਿੰਨਾ ਚੰਗਾ ਦਿਮਾਗ ਹੋਊਗਾ, ਉਹਦੇ ਵਾਸਤੇ ਉਨੀ ਚੰਗੀ ਸਰੀਰ ਵੀ ਚਾਹੀਦਾ। ਸੋ ਇਸ ਕਰਕੇ ਜਿਹੜਾ ਪਹਿਲਾਂ ਦਾ ਜਿਹੜਾ ਵਿਚਾਰ ਸੀ ਨਾ ਖੇਡਾਂ ਬਾਰੇ, ਉਹ ਹੁਣ ਲਾਗੂ ਨਹੀਂ ਹੁੰਦਾ। ਹੁਣ ਤਾਂ ਤੁਸੀਂ ਦੇਖਿਆ ਵੀ ਕਬੱਡੀ ਦਾ ਵੀ ਦੇਖ ਲਓ, ਕਿੰਨੇ ਕਿੰਨੇ ਕਰੋੜਾਂ ਦੇ ਮੁੱਲ ਪੈਂਦੇ ਨੇ, ਕਿਵੇਂ ਆਪਣੇ ਸਾਰਾ ਕੁਝ ਪ੍ਰੋਫੈਸ਼ਨਲਾਈਜ਼ ਹੋ ਗਿਆ, ਕਿਉਂਕਿ ਇਹਨਾਂ ਸਾਰੇ ਜਿਹੜੀਆਂ ਗੇਮਜ਼ ਨੇ, ਜਿੰਨੀ ਜ਼ਿਆਦਾ ਜਿਨ੍ਹਾਂ ਦੀ ਮਾਰਕੀਟਿੰਗ ਆ, ਓਨਾ ਜ਼ਿਆਦਾ ਉਹਨਾਂ ਦੀ ਵੈਲਿਊ ਹੈ, ਕ੍ਰਿਕਟ ਤੋਂ ਲੈ ਕੇ ਆਪਣੇ ਕਬੱਡੀ ਤੱਕ, ਖੋ ਖੋ ਤੱਕ। ਸੋ
BS Sandhu memorial public school ਵਿਖੇ 3 ਰੋਜ਼ਾ ਐਥਲੈਟਿਕ ਮੀਟ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਅੱਜ ਸਾਡੇ ਪ੍ਰੀ ਨਰਸਰੀ ਤੋਂ ਲੈ ਕੇ ਪ੍ਰੈਪ 2 ਤੱਕ ਦੇ ਓਨਲੀ ਪ੍ਰੈਪਰੇਟਰੀ ਦੇ ਬੱਚਿਆਂ ਦੀਆਂ ਅੱਜ ਗੇਮਾਂ ਜਿਹੜੀਆਂ ਨੇ, ਖੇਡਾਂ ਅਸੀਂ ਕਰਵਾ ਰਹੇ ਹਾਂ। ਸਾਡਾ ਮਕਸਦ ਇਹੀ ਹੈ ਕਿ ਸਾਡੇ ਬੱਚੇ ਸ਼ੁਰੂ ਤੋਂ ਨਰਸਰੀ, ਅਸੀਂ ਆਪਣੀ ਪਨੀਰੀ ਨੂੰ ਜਿਹੜਾ ਉਹ ਤਿਆਰ ਕਰੀਏ, ਅੱਗੇ ਲੈ ਕੇ ਜਾਈਏ। ਹੈਲਦੀ ਮਾਈਂਡ ਜਿਹੜਾ ਹੈ, ਉਹੀ ਹੈਲਦੀ ਸਰੀਰ ਜਿਹੜਾ ਹੈ, ਉਹਦੇ ਨਾਲ ਹੀ, ਹੈਲਦੀ ਮਾਈਂਡ ਦੇ ਨਾਲ ਹੀ ਬੱਚਿਆਂ ਦਾ ਅੱਗੇ ਜਿਹੜਾ ਵਿਕਾਸ ਹੋਊਗਾ, ਉਹ ਸੋਹਣੇ ਪਲੇਅਰ ਨਿਕਲ ਕੇ ਆਉਣਗੇ। ਫਿਰ ਉਹੋ ਜਿਹੇ ਬੱਚੇ ਜਿਹੜੇ ਨੇ ਨਸ਼ਿਆਂ ਤੋਂ ਦੂਰ ਰਹਿ ਕੇ ਵੱਡੇ ਹੋ ਕੇ ਉਹ ਪੜ੍ਹਾਈ ਦੇ ਵੱਲ ਜਿਹੜੇ ਨੇ ਨਾ, ਉਹ ਜ਼ਿਆਦਾ ਵਧੀਆ ਹੁੰਦੇ ਨੇ। ਕੱਲ੍ਹ ਨੂੰ ਸਾਡੇ ਪ੍ਰਾਇਮਰੀ ਦੀਆਂ ਖੇਡਾਂ ਹੋਣਗੀਆਂ ਜੀ, ਪਰਸੋਂ ਨੂੰ ਸਾਡੀਆਂ ਉਸ ਤੋਂ ਉੱਪਰ ਜਿਹੜੀਆਂ ਹੈਗੀਆਂ ਗੇਮਸ ਜਿਹੜੀਆਂ ਨੇ ਅਸੀਂ ਸ਼ੁਰੂ ਇੱਥੇ ਦੇਖੋ, ਅੱਜ ਤਾਂ ਬੱਚਿਆਂ ਦੀਆਂ ਰੇਸਿਸ ਹੈਗੀਆਂ ਨੇ ਜੀ, ਰਿਲੇ ਰੇਸ ਹੈ, ਫਨ ਰੇਸਿਸ ਨੇ।
ਕਿਹੜੀ ਕਿਹੜੀ ਗੇਮ ਹੋ ਰਹੀ ਹੈ?
ਥੋੜਾ ਉਹਨਾਂ ਦੇ ਪੇਰੈਂਟਸ ਨੂੰ ਵੀ ਅਸੀਂ ਇਸ ਚੀਜ਼ ਦੇ ਵੱਲ ਮੋਟੀਵੇਟ ਕਰ ਰਹੇ ਹਾਂ, ਪੇਰੈਂਟਸ ਨੂੰ ਵੀ ਵਿੱਚ ਸ਼ਾਮਲ ਕੀਤਾ ਗਿਆ, ਉਹਨਾਂ ਦੀਆਂ ਗੇਮਸ ਵੀ ਨੇ। ਕੱਲ ਨੂੰ ਹੋਰ ਵੱਡੇ ਜਿਹੜੇ ਪ੍ਰਾਇਮਰੀ ਦੇ ਆਣਗੇ ਜਾਂ ਉਸ ਤੋਂ ਅੱਗੇ ਸੀਨੀਅਰਸ ਦੀਆਂ ਹੋਣਗੀਆਂ, ਉਹਦੇ ਵਿੱਚ ਟੱਗ ਆਫ ਵਾਰ ਵੀ ਆ ਜਾਂਦੀ ਹੈ ਜੀ, ਉਹਨਾਂ ਦੀਆਂ ਵੀ ਰੇਸਿਸ ਤੇ ਰਿਲੇ ਰੇਸਿਸ ਹੋਣਗੀਆਂ ਜੀ। ਕਾਫੀ ਸਾਰੇ ਮੁਕਾਬਲੇ ਜਿਹੜੇ ਨੇ ਐਥਲੈਟਿਕਸ ਦੇ, ਬੱਚਿਆਂ ਦੇ ਸ਼ਾਟ ਪੁੱਟ ਆ ਗਿਆ, ਬੱਚਿਆਂ ਦੇ ਜੈਵਲਿਨ ਥਰੋ ਹੋ ਗਈ, ਇਹ ਸਾਰਾ ਕੁਝ ਜਿਹੜਾ ਇੱਥੇ ਹੋਣ ਜਾ ਰਿਹਾ ਹੈ। ਸਾਡਾ ਇੱਥੋਂ ਮਕਸਦ ਇਹੀ ਹੈ ਸਿਰਫ ਕਿ ਬੱਚੇ ਜਿਹੜੇ ਨੇ ਸਾਡੇ ਸਾਹਮਣੇ ਟੈਲੈਂਟ ਆ ਜਾਏਗਾ। ਅਸੀਂ ਪਹਿਲਾਂ ਆਪਣੇ ਹੀ ਬੱਚਿਆਂ ਨੂੰ ਆਪਣੇ ਸਕੂਲ ਲੈਵਲ ਤੇ ਇਹਨਾਂ ਨੂੰ ਸ਼ੁਰੂ ਕਰਾਵਾਂਗੇ, ਫਿਰ ਉਸ ਤੋਂ ਅੱਗੇ ਬਲਾਕ ਲੈਵਲ ਤੇ ਜਾਣਗੇ, ਉੱਥੋਂ ਛਾਂਟੀ ਹੋ ਕੇ ਫਿਰ ਬੱਚੇ ਡਿਸਟ੍ਰਿਕਟ ਲੈਵਲ ਤੇ ਜਾਂਦੇ ਨੇ, ਨੈਸ਼ਨਲ, ਇੰਟਰਨੈਸ਼ਨਲ ਤੋਂ ਪ੍ਰਾਪਤੀਆਂ ਅਸੀਂ ਤਾਂ ਹੀ ਉਮੀਦ ਕਰ ਸਕਦੇ ਹਾਂ ਜੇ ਅਸੀਂ ਪਹਿਲਾਂ ਸ਼ੁਰੂਆਤ, ਕਹਿੰਦੇ ਜਿਵੇਂ ਆਪਾਂ ਘਰ ਤੋਂ ਕਰਦੇ ਹੁੰਦੇ ਹਾਂ, ਇਹ ਸ਼ੁਰੂਆਤ ਅਸੀਂ ਇੱਥੋਂ ਹਮੇਸ਼ਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੀ ਪਨੀਰੀ ਦੇ ਵਿੱਚੋਂ ਟੈਲੈਂਟ ਲੱਭਣਾ ਸ਼ੁਰੂ ਕੀਤਾ ਹੈ। ਅੱਜ ਤੁਸੀਂ ਦੇਖਿਆ ਹੀ ਹੋਣਾ ਕਿ 2-2.5 ਸਾਲ ਦੇ ਬੱਚੇ ਜਿਹੜੇ ਨੇ, ਉਹਨਾਂ ਨੇ ਵੀ ਇੱਕ ਡਿਸਿਪਲਿਨ ਸ਼ੋਅ ਕੀਤਾ। ਉਹਨਾਂ ਲਈ ਤਾਂ ਇੰਨਾ ਹੀ ਬਹੁਤ ਹੁੰਦਾ ਕਿ ਕਿਵੇਂ ਲਾਈਨ 'ਚ ਲੱਗਣਾ ਹੈ, ਕਿਸ ਤਰ੍ਹਾਂ ਅਸੀਂ ਰੇਸ ਨੂੰ ਸਟਾਰਟ ਕਰਨਾ ਹੈ, ਕਦੋਂ ਸ਼ੁਰੂ ਕਰਨਾ ਹੈ, ਕਿੱਥੇ ਫਿਨਿਸ਼ ਕਰਨਾ ਹੈ। ਇਹ ਇੱਕ 2-2.5 ਸਾਲ ਦੇ ਬੱਚੇ ਲਈ ਮੈਨੂੰ ਲੱਗਦਾ ਬਹੁਤ ਵੱਡੀ ਗੱਲ ਹੈ। ਇੱਥੋਂ ਅਸੀਂ ਬੱਚੇ ਨੂੰ ਡਿਸਿਪਲਿਨ ਸਿਖਾਉਂਦੇ ਹਾਂ। ਸਪੋਰਟਸ ਜਿਹੜੀਆਂ ਨੇ ਸਾਡੇ ਬੱਚਿਆਂ ਨੂੰ ਡਿਸਿਪਲਿਨ 'ਚ ਖੜੇ ਹੋਣਾ ਸਿਖਾਉਂਦੀਆਂ ਨੇ। ਡਿਸਿਪਲਿਨ ਜਿਹੜਾ ਹੈ, ਉਹੀ ਜ਼ਿੰਦਗੀ ਦੇ ਵਿੱਚ ਮੈਟਰ ਕਰਦਾ ਹੈ। ਜਿਹੜਾ ਬੱਚਾ ਡਿਸਿਪਲਿਨ ਸਿੱਖ ਗਿਆ, ਉਹ ਪੜ੍ਹ ਵੀ ਚੰਗਾ ਲਊਗਾ, ਉਹਨੂੰ ਪੜ੍ਹਨਾ ਵੀ ਆ ਜਾਏਗਾ, ਕਿਉਂਕਿ ਡਿਸਿਪਲਿਨ ਤੋਂ ਬਿਨਾਂ ਨਾ ਸਾਡੇ ਬੱਚਿਆਂ ਦੀ ਪੜ੍ਹਾਈ ਵੀ ਕਿਸੇ ਕੰਮ ਨਹੀਂ ਆਉਂਦੀ। ਸੋ ਡਿਸਿਪਲਿਨ ਜਿਹੜਾ ਹੈਗਾ, ਉਹ ਬੱਚੇ ਮੈਨੂੰ ਲੱਗਦਾ ਵੀ ਸਪੋਰਟਸ ਤੋਂ ਸਿੱਖਦੇ ਨੇ, ਗਰਾਊਂਡ ਤੋਂ ਸਿੱਖਦੇ ਨੇ ਤੇ ਇਹ ਸਾਡੀ ਜਿਹੜੀ ਸ਼ੁਰੂਆਤ ਹੈ, I think parents ਨੂੰ, ਬੱਚਿਆਂ ਨੂੰ ਜਿਹੜਾ ਇਹਦਾ ਫਾਇਦਾ ਜ਼ਰੂਰ ਮਿਲੇਗਾ। ਧੰਨਵਾਦ।